ਚਲੋ ਜੀ, ਚਲੋ ਵੀਰ ਜੀ, ਚਲੋ ਭੈਣ ਜੀ, ਚਲੋ ਜਲਦੀ ਚਲੋ, ਚਲੋ ਜੀ।
ਵੀਰੇ, ਭੈਣ ਜੀ, ਵੀਰ ਜੀ,
ਭਾਈ ਉੱਥੇ ਦੋ ਤਿੰਨ ਬੰਦੇ ਅੱਗੇ ਵੀ
ਲਾਇਆ ਜੀ, ਆ ਵੀ ਲਾਇਆ, ਉਹ ਲਾਇਆ। ਵੀਰ ਜੀ ਚਲੋ,
ਮੈਂ ਨਾ ਉੱਧਰ ਜਾ ਕੇ ਨੀਚਾ
ਨਾ ਭੈਣ ਜੀ, ਨਾ, ਚਲੋ ਵੀਰ ਜੀ, ਵੀਰ ਜੀ ਚਲੋ, ਵੀਰ ਚਲੋ, ਚਲੋ ਚਲੋ, ਵੀਰ ਜੀ, ਵੀਰ ਜੀ ਚੱਲਦੇ ਚਲੋ।
ਉਹ ਦਰਸ਼ਨ ਕਰ ਲਓ ਬਾਬਾ ਜੀ। ਤੁਹਾਡੇ ਕਰਕੇ ਯਾਰ ਦੁਨੀਆ ਹੋ ਰਹੀ ਹੈ, ਹਿੰਮਤ ਕਰਨੀ ਪੈਂਦੀ ਹੈ। ਥੋੜਾ ਜਿਹਾ ਜ਼ੋਰ ਲਾਉਣਾ ਪੈਂਦਾ। ਚਲੋ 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 ਭਾਈ, ਚਲੋ ਚਲੋ ਸੰਗਤ।
ਅ, ਅੱਜ ਹੀਰਾ ਮਹਿਲ ਨਾਭਾ ਵਿਖੇ ਕੁੰਵਰ AbhyudayPratap ਸਿੰਘ ਦੀ ਦਸਤਾਰਬੰਦੀ ਮੌਕੇ ਪਹੁੰਚੇ। ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਕੀਤੀ ਹੈ ਕਿ ਜਿਸ ਤਰ੍ਹਾਂ ਇਹਨਾਂ ਦੇ ਵਡੇਰਿਆਂ ਨੇ, MaharajaRipudamanSingh ਹੋਰਾਂ ਨੇ ਪੰਥ ਦੀ, ਪੰਜਾਬ ਦੀ, ਅ, ਗੁਰੂ ਘਰ ਦੀ ਸੇਵਾ ਕੀਤੀ, ਉਸੇ ਤਰੀਕੇ ਨਾਲ ਇਹ ਬੱਚਾ ਵੀ ਕਰੇ ਔਰ ਲੰਮੀਆਂ ਉਮਰਾਂ।
ਜਿਵੇਂ ਅ, ਅਭੀ ਉਹਦੇ ਅ, MaharajaRipudamanSingh ਨੇ ਕਾਲੀ ਪੱਗ ਬੰਨ੍ਹ ਕੇ ਵਿਰੋਧ ਕੀਤਾ ਸੀ ਔਰ ਸਿੱਖ ਮੈਰਿਜ ਐਕਟ ਹੈ ਜਿਹੜਾ, ਉਹਨੂੰ ਲਾਗੂ ਕਰਨ ਲਈ ਪੈਰਵੀ ਕੀਤੀ ਹੈ, ਕੀ ਯੋਗਦਾਨ ਹੈ ਜੀ?
ਦੇਖੋ, ਇਹ ਬਹੁਤ ਵੱਡਾ ਯੋਗਦਾਨ ਆ ਔਰ ਗੁਰੂ ਪੰਥ ਛੋਟਾ ਜਿਹਾ ਵੀ ਜੇ ਕਿਸੇ ਨੇ ਕੋਈ ਚੰਗਾ ਕੰਮ ਕੀਤਾ ਹੋਵੇ ਨਾ, ਉਹਨੂੰ ਸਦੀਆਂ ਤੱਕ ਯਾਦ ਰੱਖਦਾ। ਇਹ ਅੱਜ ਉਸ ਚੀਜ਼ ਦੀ ਉਦਾਹਰਣ ਹੈ।
ਜੀ।
ਉਹਨਾਂ ਨੇ ਗੁਰੂ ਸਾਹਿਬ ਦੇ ਪ੍ਰਤੀ, ਪੰਥ ਦੇ ਪ੍ਰਤੀ ਆਪਦੀ ਜਿਹੜੀ ਨਿਸ਼ਠਾ ਵਿਖਾਈ, ਉਹ ਦੇਖੋ ਅੱਜ ਕਿੰਨੇ ਸਾਲਾਂ ਬਾਅਦ ਵੀ ਉਸੇ ਤਰੀਕੇ ਨਾਲ ਸੰਗਤ ਅ, ਉਸ ਤਰੀਕੇ ਬੜੇ ਪਿਆਰ ਦੇ ਰਹੀ ਹੈ। ਸੋ ਮੈਂ ਅ, ਆਸ ਕਰਦਾ ਗੁਰੂ ਸਾਹਿਬ ਮਿਹਰ ਕਰਨਗੇ, ਕੰਵਰ AbhyudayPratap ਸਿੰਘ ਹੋਰੀ ਵੀ ਉਹਨਾਂ ਪਾਏ ਹੋਏ ਪੂਰਨਿਆਂ ਤੇ ਹੀ ਚੱਲਣਗੇ।
ਤੇ ਬਜਟ ਜਿਹੜਾ ਪੇਸ਼ ਹੋਇਆ, ਬਜਟ ਤੇ ਕੀ ਕਹੋਗੇ ਜੀ?
ਦੇਖੋ, ਬਜਟ ਦਾ ਇਹਦਾ ਬਜਟ ਤਾਂ ਇੱਥੋਂ ਪਤਾ ਲੱਗ ਗਿਆ ਵੀ ਜਿਨ੍ਹਾਂ ਲੋਕਾਂ ਨੇ ਬਜਟ ਬਣਾਇਆ, ਉਹਨਾਂ ਦਾ ਨਾ ਤਾਂ ਦੇਸ਼ ਨਾਲ ਕੋਈ ਪਿ- ਪ੍ਰੇਮ ਹੈ, ਨਾ ਉਹਨਾਂ ਨੇ ਦੇਸ਼ ਦੀ ਆਜ਼ਾਦੀ ਦੇ ਵਿੱਚ ਕੁਝ ਕੀਤਾ। ਜੇ ਉਹਨਾਂ ਨੇ ਦੇਸ਼ ਦੀ ਆਜ਼ਾਦੀ ਦੇ ਵਿੱਚ ਉਹਨਾਂ ਨੇ ਜਾਂ ਉਹਨਾਂ ਦੇ ਪੁਰਖਿਆਂ ਨੇ ਕੁਝ ਕੀਤਾ ਹੁੰਦਾ ਤਾਂ ਪੰਜਾਬ ਨੂੰ, ਜਿਹਨੇ ਸਭ ਤੋਂ ਵੱਧ ਦੇਸ਼ ਦੀ ਆਜ਼ਾਦੀ ਲਈ ਜਾਨਾਂ ਕੁਰਬਾਨ ਕੀਤੀਆਂ, ਇਹਨੂੰ ਅੱਖੀਂ ਓਹਲੇ ਨਾ ਕਰਦੇ, ਅੱਖੀਂ ਓਹਲੇ ਨਾ ਕਰਦੇ।
ਕੀ ਕੀ ਮੰਗ ਕਰਦੇ ਹੋ ਪੰਜ- ਪ੍ਰਧਾਨ ਮੰਤਰੀ ਜੀ?
ਮੈਂ ਕਹਿੰਦਾ ਪੰਜਾਬ ਨੂੰ ਸਪੈਸ਼ਲ ਪੈਕੇਜ ਦਿੱਤਾ ਜਾਵੇ। ਪੰਜਾਬ ਹੀ ਤਾਂ ਤੁਹਾਡਾ ਫੂਡ ਬਾਸਕਟ ਹੈ। ਪੰਜਾਬ ਹੀ ਨੇ ਪੰਜਾਬ ਨੇ ਤਾਂ ਆਜ਼ਾਦੀ ਲੈ ਕੇ ਦਿੱਤੀ। ਪੰਜਾਬ ਹੀ ਤੁਹਾਡਾ ਅੱਜ ਆਜ਼ਾਦੀ ਨੂੰ ਬਰਕਰਾਰ ਰੱਖਣ ਦੇ ਵਿੱਚ ਰੋਜ਼ ਜਾਨਾਂ ਵਾਰਦੇ ਅਸੀਂ ਪੰਜਾਬੀ। ਸੋ ਪੰਜਾਬ ਵਾਸਤੇ ਸਪੈਸ਼ਲ ਪੈਕੇਜ ਦਿੱਤਾ ਜਾਵੇ, ਕਿਸਾਨਾਂ ਵਾਸਤੇ, ਵਪਾਰੀਆਂ ਵਾਸਤੇ, ਗਰੀਬਾਂ ਵਾਸਤੇ ਇੱਕ ਸਪੈਸ਼ਲ ਪੈਕੇਜ।
ਪਹੁੰਚੋ ਹੀਰਾ ਮਹਿਲ ਨਾਭਾ, ਦਸਤਾਰਬੰਦੀ ਹੈ, ਕਿਵੇਂ ਪਰਿਭਾਸ਼ਿਤ ਕਰੋਗੇ?
ਅੱਜ ਫਿਰ ਲਗਭਗ ਸਵਾ ਸੌ ਸਾਲ ਬਾਅਦ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪ੍ਰਕਾਸ਼ ਹੋਏ।
ਅੱਜ ਫਿਰ ਸਿੱਖ ਰਿਆਸਤ ਦੇ ਉਹਨਾਂ ਰਾਜਿਆਂ ਦੀ ਝਲਕ ਜਿਹੜੀ ਸੀ, ਮਹਾਰਾਜਾ ਰਿਪੁਦਮਨ ਸਿੰਘ ਜੀ, ਮਹਾਰਾਜਾ ਹੀਰਾ ਸਿੰਘ ਜੀ, ਬਾਣੀ ਦਾ ਸਤਿਕਾਰ ਕਰਨ ਵਾਲੇ, ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਵਿਚਾਰਧਾਰਾ ਨੂੰ ਪ੍ਰਣਾਏ ਹੋਏ, ਐਜੂਕੇਸ਼ਨ ਨੂੰ ਉਭਾਰਨ ਵਾਲੇ, ਸਿੱਖ ਇਤਿਹਾਸ ਨੂੰ ਸਾਂਭਣ ਵਾਸਤੇ ਡਾਕਟਰ ਮੈਕਾਲਫ ਵਰਗੀਆਂ ਸ਼ਖਸੀਅਤਾਂ ਤੇ ਪੈਸਾ ਖਰਚ ਕਰਨ ਵਾਲੇ ਔਰ ਸਿੱਖ ਕੌਮ ਦੀ ਝੋਲੀ ਦੇ ਵਿੱਚ ਮਹਾਨ ਕੋਸ਼ ਵਰਗੀਆਂ ਜਿਹੜੀਆਂ ਅਨਮੋਲ ਵਸਤਾਂ ਪਾਉਣ ਵਾਲੇ, ਜਿਹੜੀਆਂ ਉਹ ਉਹ ਯਾਦ ਜਿਹੜੀ ਆ ਅੱਜ ਸਿੱਖ ਆਪਣੇ ਦਿਲ 'ਚ ਲੈ ਕੇ ਬੜੀਆਂ ਤਾਂਘਾਂ ਦੇ ਨਾਲ। ਅਸਲ 'ਚ ਕਈ ਵਾਰੀ ਐਸਾ ਹੁੰਦਾ ਕਿ ਬੀਤੇ ਨੂੰ ਚੇਤੇ ਕਰਨ ਦਾ ਵੀ ਇੱਕ ਸਕੂਨ ਹੁੰਦਾ, ਤੇ ਮੈਨੂੰ ਐਂ ਲੱਗ ਰਿਹਾ ਵੀ ਸਿੱਖ ਜਿਵੇਂ ਆਪਣੇ ਰਾਜ ਨੂੰ ਚੇਤੇ ਕਰ ਰਹੇ ਅੱਜ। ਤੋ ਕੁੰਵਰ ਉਵੇ AbhyudayPratap ਸਿੰਘ ਉਹ ਸੰਜੀਦਾ ਨੇ, ਮੈਂ ਉਹਨਾਂ ਨੂੰ ਮਿਲਿਆ, ਉਹਨਾਂ ਵਿੱਚੋਂ ਉਹ ਸੰਜੀਦਗੀ ਜਿਹੜੀ ਹੁੰਦੀ ਆ ਘਰਾਣਿਆਂ ਵਾਲੀ ਉਹ ਝਲਕਦੀ ਆ। ਤੋ ਗੁਰੂ ਅੱਗੇ ਅਰਦਾਸ ਕੀਤੀ ਹੈ ਸੱਚੇ ਪਾਤਸ਼ਾਹ ਭਵਿੱਖ ਉਜਲਾ ਕਰਨ ਤੇ ਖਾਲਸਾ ਪੰਥ ਆਪਣੀ ਵਿਰਾਸਤ ਨੂੰ ਇਸ ਨੌਜਵਾਨ ਦੇ ਰਾਹੀਂ ਸਾਂਭੇ, ਇਹ ਅਰਦਾਸ।
ਪੰਜਾਬ ਦੇ ਹਾਲਾਤਾਂ ਦੇ ਕੀ ਕਹੋਗੇ?
ਮੌਜੂਦਾ ਹਾਲਾਤ ਕਿਸੇ ਤੋਂ ਗੁੱਝੇ ਨਹੀਂ ਆ, ਲਾਸ਼ਾਂ ਚੁੱਕੀਆਂ ਨਹੀਂ ਜਾ ਰਹੀਆਂ, ਉਹ ਭਾਵੇਂ ਕਿਸੇ ਵੀ ਤਰੀਕੇ ਨਾਲ ਨੇ, ਤੇ ਉਹਦੇ ਲਈ ਉੱਦਮਸ਼ੀਲ ਹੋਣਾ, ਯਤਨਸ਼ੀਲ ਹੋਣਾ ਤੇ ਇੱਕੋ ਹੀ ਇੱਕ ਹੱਲ ਹੈ ਕਿ ਜਿੰਨਾ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਵਿਚਾਰਧਾਰਾ ਨੂੰ ਲੋਕਾਂ ਦੇ ਘਰਾਂ ਤੱਕ ਪਹੁੰਚਾ ਸਕਾਂਗੇ, ਉਹਨਾਂ ਹਰ ਇੱਕ ਸਮੱਸਿਆ ਦਾ ਹੱਲ, ਆਪਸੀ ਭਾਈਚਾਰਾ ਵੀ, ਏਕਤਾ ਇਤਫਾਕ ਵੀ, ਨਸ਼ਿਆਂ ਤੋਂ ਨਿਜਾਤ ਵੀ, ਉਹ ਸਾਰਾ ਕੁਝ ਇੱਕੋ ਹੀ ਹੱਲ ਹੈ ਕਿ ਸੰਸਾਰ ਨੂੰ ਗੁਰੂ ਦੇ ਗਿਆਨ ਤੋਂ ਵਾਕਿਫ ਕਰਵਾਈਏ।
ਹੋ ਜੋ ਅੱਜ ਪ੍ਰੋਗਰਾਮ ਆ
ਕਿ- ਕਿਸ ਤਰ੍ਹਾਂ ਦੇ ਜਿਹੜੇ ਇਤਿਹਾਸ ਦੁਬਾਰਾ ਦੁਹਰਾਇਆ ਜਾ ਰਿਹਾ ਇੱਕ ਸੌ ਚੌਵੀ ਸਾਲ ਬਾਅਦ, ਕਿੰਨੇ ਕੁ ਸ਼ਰਧਾ ਸਤਿਕਾਰ ਸੰਗਤ ਚ ਪਾਈ ਜਾ ਰਹੀ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। पहले तो सबका ਜੀ ਆਇਆਂ ਨੂੰ जो आज इस फंक्शन में आए हैं अपनी बेटे को आशीर्वाद देने। आप सबसे बस यही प्रार्थना है कि अपनी अरदास में आज ज़रूर ये कहें कि ये एक अच्छा इंसान बने। बस सबसे यही प्रार्थना है मेरी। और सब लोग आए हैं उसको आशीर्वाद देने, इतने लोग, मुझे बहुत खुशी है। सबका बहुत बहुत धन्यवाद।
ਮੈਡਮ, ਡੇਰਾ ਬਿਆਸ ਮੁਖੀ ਪਹੁੰਚ ਰਹੇ ਸੀ ਐਮ ਪਹੁੰਚ ਰਹੇ ਹਰਿਆਣਾ ਦੇ, ਕਿੰਨੇ ਕੁ ਜਿਹੜੇ ਬਾਹਰੋਂ ਰਾਜਨੀਤਿਕ ਧਾਰਮਿਕ ਸ਼ਖਸੀਅਤ ਆ ਰਹੀ ਹੈ?
बिल्कुल, मुझे बहुत खुशी है कि बहुत सारे संत महात्मा, अपने पॉलिटिशियन सभी आ रहे हैं उसको आशीर्वाद देने। तो आप सबसे भी यही विनती है कि सभी उससे यही आशीर्वाद है कि वो अच्छा इंसान बने। Thank you.
ਪੰਥ ਲਈ ਜਿਸ ਤਰ੍ਹਾਂ ਮਹਾਰਾਜਾ ਰਿਪੁਦਮਨ ਸਿੰਘ ਨੇ ਇੱਕ ਇੱਕ ਤਰ੍ਹਾਂ ਜਿਹੜੇ ਕਾਲੇ ਪਾਣੀ ਦੀ ਸਜ਼ਾ ਭੁਗਤੀ ਸੀ, ਇਸ ਨੂੰ ਲੈ ਕੇ ਦੁਬਾਰਾ ਜਿਹੜੇ ਦੁਬਾ- ਸਿੱਖ ਪੰਥ ਨੂੰ ਲੈ ਕੇ ਹੀ ਦੇ ਪਰਿਵਾਰ ਵੱਲੋਂ ਦੁਬਾਰਾ ਦਸਤਾਰਬੰਦੀ ਜਿਸ ਤਰ੍ਹਾਂ ਸਜਾਈ ਜਾਂਦੀ ਹੈ।
आ, जो महाराज रिपुदमन सिंह जी का हुआ था वो राज तिलक है, ये सिर्फ दस्तारबंदी है। और एक सौ चौबीस साल बाद अख, जो एक चौकड़े पे अखंड पाठ साहब किया था भाई नारायण सिंह जी ने, वो दोबारा इस महल में रिपीट हुआ है, जो बाबा राजा सिंह जी अभी कर रहे हैं एक चौकड़े पे पाठ।
मैडम मैं मैडम मेहमान सभी खास होते हैं, फिर भी कौन कौन खास मेहमान आज और कहाँ कहाँ से पहुँच रहे हैं?
मेरे लिए तो सभी खास हैं, आप लोग सभी बहुत खास हैं।
कौन कौन कहाँ से पहुँच रहे हैं जी, अगर आप?
आ, बहुत सारे शाही परिवार आए हुए हैं जो पूरे इंडिया से आए हैं, राजस्थान से, गुजरात से, मध्य प्रदेश से, सभी जगह से। और अपने सीएम हरियाणा आ रहे हैं, अपने बाबा ब्यास ब्यास बाबा जी आ रहे हैं, गुरविंदर जी, और भी काफ़ी संत महात्मा आ रहे हैं और दादूवाल जी आ रहे हैं और बहुत सारे हैं, मैं एकदम से नाम मेरे दिमाग में नहीं आ रहे हैं, बट सबका मुझे आने का बहुत खुशी है और बहुत बहुत
ਗੁਰਵਿੰਦਰ ਜੀ।
मन में कैसे है ये प्रोग्राम अ, करना है आप?
आ, मन में इसलिए ऐसे आया कि मेरे बेटे ने खुद ने अपने केश उगाए और उसने कहा कि मुझे आ, सिख बनना है, मुझे दस्तार सजानी है। तो मैं चाहती हूँ कि उसको इस चीज़ की रिस्पॉन्सिबिलिटी भी समझ में आए, उस चीज़ को वो समझे कि दस्तार ऐसे ही नहीं सजाते, उसके आगे क्या क्या जिम्मेवारियाँ वो भी संभालना सीखे।
ਦਸਤਾਰਬੰਦੀ।
ਹਾਂ ਜੀ।
ਹਾਂਜੀ, ਹੁਣ ਦੋ ਫਰਵਰੀ ਅੱਜ ਬਾਬਾ ਰਾਜਾ ਸਿੰਘ ਜੀ ਨੇ ਦੋ ਦਿਨ ਲਗਾਤਾਰ ਪਾਠ ਕੀਤਾ ਸੀਗਾ। ਇਕੱਤੀ ਤਰੀਕ ਨੂੰ ਸਟਾਰਟ ਹੋਇਆ ਸੀਗਾ ਅਖੰਡ ਪਾਠ ਇੱਕ ਚੌਂਕੜੇ 'ਚ। ਹੁਣ ਜਾਂਦੇ ਹਾਂ, ਕਰਦੇ ਹਾਂ ਆਪਾਂ ਪ੍ਰੋਗਰਾਮ ਇੰਨਾ ਕੁ।
ਅ, ਕਿਸ ਤਰ੍ਹਾਂ ਦੇਖਦੇ ਹੋ ਤੁਹਾਡੀ ਜੋ ਅੱਜ ਅ, ਹਾਂ, ਦਸਤਾਰ
ਹਾਂਜੀ, ਦਸਤਾਰਬੰਦੀ ਖੁਸ਼ੀ ਤਾਂ ਪੂਰੀ ਹੈ ਜੀ, ਉਹਦੇ ਉੱਪਰੋਂ ਸਾਨੂੰ ਪਿਆਰ ਵੀ ਬਹੁਤ ਮਿਲਿਆ। ਜਿੱਦਾਂ ਬਾਬਾ ਰਾਜਾ ਸਿੰਘ ਜੀ ਪਾਠ ਕਰ ਰਹੇ ਨੇ ਇੱਕ ਚੌਂਕੜੇ 'ਚ ਅਖ ਅਖੰਡ ਪਾਠ ਕਰ ਰਹੇ ਨੇ ਲਗਾਤਾਰ ਦੋ ਦਿਨ। ਇੱਕ ਸੌ ਚੌਵੀ ਸਾਲ ਪਹਿਲਾਂ ਨਾਭੇ ਦੇ ਕਿਲ੍ਹੇ ਦੇ ਵਿੱਚ ਵੀ ਹੀਰਾ ਸਿੰਘ ਜੀ ਨੇ ਤਿੰਨ ਦਿਨ ਲਗਾਤਾਰ ਪਾਠ ਸੁਣਿਆ ਸੀਗਾ। ਬਾਬਾ ਨਰਾਇਣ ਸਿੰਘ ਜੀ ਨੇ ਪਾਠ ਕੀਤਾ ਵੀ ਸੀ ਇੱਕ ਚੌਂਕੜੇ 'ਚ। ਉਹੀ ਇੰਨੇ ਟਾਈਮ ਬਾਅਦ ਉਹੀ ਸਮਾਂ ਫੇਰ ਆਇਆ, ਉਹੀ ਟਾਈਮ ਬਾਅਦ ਹੀਰਾ ਮਹਿਲ ਦੇ ਵਿੱਚ ਅੱਜ ਫੇਰ ਬਾਬਾ ਰਾਜਾ ਸਿੰਘ ਜੀ ਨੇ ਪਾਠ ਕੀਤਾ ਅਤੇ ਅੱਜ ਦਸਤਾਰਬੰਦੀ 'ਤੇ ਕੀਤਾ। ਹਾਂਜੀ,
ਕਿੰਨੀ ਖੁਸ਼ੀ ਹੈ, ਅ, ਅ, ਕਾਫੀ ਸਾਲਾਂ ਬਾਅਦ ਤੋਂ ਮਹਿਲ ਵਿੱਚ ਚਹਿਲ ਪਹਿਲ ਆ।
ਖੁਸ਼ੀ ਤਾਂ ਜੀ ਬਹੁਤ ਆ ਵੀ ਆਪਣੇ ਮਹਿਲ ਦੇ ਵਿੱਚ, ਆਪਣੇ ਘਰ ਦੇ ਵਿੱਚ ਮਤਲਬ ਇੰਨੀ ਸ਼ੁਭ ਚੀਜ਼ਾਂ ਹੋ ਰਹੀਆਂ ਨੇ ਵੀ ਬਸ ਕਿਰਪਾ ਮਹਾਰਾਜ।
ਹੂੰ ਹੂੰ।
ਤੁਸੀਂ ਇਸ ਚੀਜ਼ ਨੂੰ ਕਿਸ ਤਰ੍ਹਾਂ ਬਿਆਨ ਕਰਦੇ ਹੋ?
ਹਾਂਜੀ,
ਤੁਸੀਂ ਪਰਸਨਲ ਤੌਰ ਤੇ ਕਿਸ ਤਰ੍ਹਾਂ ਦੇਖਦੇ ਹੋ ਇਸ ਚੀਜ਼ ਨੂੰ?
ਮੈਂ ਵੀ ਮੈਂ ਤਾਂ ਜੀ ਪਰਸਨਲੀ ਤਾਂ ਮੈਂ ਤਾਂ ਮੈਂ ਕੀ ਕਹਾਂ ਵੀ ਅੱਜ ਕੱਲ੍ਹ ਮੈਂ ਦੇਖਿਆ ਵੀ ਹੋਇਆ ਵੀ ਜਿਹੜੇ ਬਾਕੀਆਂ ਫੈਮਲੀਆਂ ਨੇ, ਸਿੱਖ ਫੈਮਲੀਆਂ, ਉਹ ਆਪਣੇ ਬੱਚਿਆਂ ਦੀ ਨਾ ਦਸਤਾਰਬੰਦੀ ਨਹੀਂ ਕਰਾਉਂਦੀ। ਵੀ ਹੁਣ ਜਿਹੜਾ ਜਿਹੜੀ ਆਪਾਂ ਕਰਾਉਂਦੇ ਹਾਂ ਦਸਤਾਰਬੰਦੀ, ਉਹ ਬਸ ਖਤਮ ਹੋ ਗਈ ਸੀ, ਬਸ ਪਿਛਲੇ ਟਾਈਮ 'ਤੇ ਕਰਦੇ ਸੀ। ਅਤੇ ਹੁਣ ਜੇ ਆਪਾਂ ਪੁੱਛੀਏ, ਬੰਦੇ ਕਹਿੰਦੇ ਨੇ ਇਕੱਲੇ ਰਾਜੇ ਮਹਾਰਾਜੇ ਕਰਦੇ। ਇੱਦਾਂ ਕੁਛ ਨਹੀਂ ਹੈਗਾ ਜੀ। ਬਸ ਪਹਿਲਾਂ ਸਾਰੇ ਪਰਿਵਾਰਾਂ 'ਚ ਹੁੰਦੀ ਸੀਗੀ ਦਸਤਾਰਬੰਦੀ, ਹੁਣ ਚਾਲੂ ਫੇਰ ਹੋਣੀ ਚਾਹੀਦੀ ਹੈ ਸਾਰੇ ਪਰਿਵਾਰਾਂ 'ਚ। ਠੀਕ ਆ ਜੀ।